ਖੰਨਾ ਦੇ ਵਿਧਾਇਕ ਤਰੁਨਪ੍ਰੀਤ ਸਿੰਘ ਸੌਂਦ ਅਤੇ ਸ਼ਿਵਾਲਿਆ ਨਾਗਰ ਸੁਧਾਰ ਸਮਿਤੀ ਸ਼ਿਵਪੁਰੀ ਮੰਦਰ ਖੰਨਾ ਵੱਲੋਂ ਵੱਖ-ਵੱਖ ਪ੍ਰੈਸ ਕਾਨਫਰੰਸ ਦੌਰਾਨ ਆਪ ਦੇ ਸਮੂਹ ਆਗੂਆਂ ਤੇ ਸਮਿਤੀ ਦੇ ਸਮੂਹ ਅਹੁਦੇ
ਐਸੇ ਜਿੰਨੇ ਵੀ ਬੈਡ ਐਲੀਮੈਂਟਸ ਸੀ, ਅ, ਗੁੰਡਾ ਐਲੀਮੈਂਟਸ ਸੀ, ਉਹਨਾਂ ਨੇ ਇਹ ਬੈਡ ਐਲੀਮੈਂਟਸ ਨੂੰ ਸਾਰਿਆਂ ਨੂੰ ਇਸ ਇਸ ਸਾਰੇ ਕੇਸ ਤੋਂ ਦੂਰ ਰੱਖਿਆ। ਸੋ ਇਸ ਕਰਕੇ ਮੰਦਰ ਕਮੇਟੀ ਦਾ ਵੀ ਤਹਿ ਦਿਲ ਤੋਂ ਧੰਨਵਾਦ।
ਮੰਦਰ ਜਿਹੜੀ ਪੰਦਰਾਂ ਅਗਸਤ ਨੂੰ ਬਹੁਤ ਮੰਦਭਾਗੀ ਘਟਨਾ ਘਟੀ ਸੀ, ਜਿਹਦੇ ਵਿੱਚ ਚੋਰਾਂ ਨੇ ਔਰ ਚੋਰੀ ਵੀ ਕੀਤੀ ਤੇ ਭਗਵਾਨ ਭੋਲੇਨਾਥ ਦਾ ਜਿਹੜਾ ਸ਼ਿਵਲਿੰਗ ਸੀ ਉਹ ਵੀ ਤੋੜ ਕੇ ਸਾਡੇ ਮਨ ਨੂੰ ਜੋ ਆਹਤ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੇ ਵਿਧਾਇਕ ਤਰੁਨਪ੍ਰੀਤ ਸਿੰਘ ਸੌਂਦ ਅਤੇ ਸ਼ਿਵਾਲਿਆ ਨਾਗਰ ਸੁਧਾਰ ਸਮਿਤੀ ਸ਼ਿਵਪੁਰੀ ਮੰਦਰ ਖੰਨਾ ਵੱਲੋਂ ਵੱਖ-ਵੱਖ ਪ੍ਰੈਸ ਕਾਨਫਰੰਸ ਦੌਰਾਨ ਆਪ ਦੇ ਸਮੂਹ ਆਗੂਆਂ ਤੇ ਸਮਿਤੀ ਦੇ ਸਮੂਹ ਅਹੁਦੇਦਾਰਾਂ ਵੱਲੋਂ ਪੰਦਰਾਂ ਅਗਸਤ ਨੂੰ ਹੋਈ ਚੋਰੀ ਅਤੇ ਬੇਅਦਬੀ ਦੀ ਘਟਨਾ ਦੇ ਦੋਸ਼ੀਆਂ ਨੂੰ ਖੰਨਾ ਪੁਲਿਸ ਵੱਲੋਂ ਫੜ ਲਏ ਜਾਣ ਤੇ ਉਹਨਾਂ ਪੁਲਿਸ ਪ੍ਰਸ਼ਾਸਨ ਅਤੇ ਖੰਨਾ ਦੇ ਵਿਧਾਇਕ ਤਰੁਨਪ੍ਰੀਤ ਸਿੰਘ ਸੌਂਦ ਦਾ ਪ੍ਰੈਸ ਕਾਨਫਰੰਸ ਦੌਰਾਨ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਿਆਂ ਹੋਇਆ ਕਿਹਾ ਕਿ ਖੰਨਾ ਦੇ ਵਿਧਾਇਕ ਤਰੁਨਪ੍ਰੀਤ ਸਿੰਘ ਸੌਂਦ ਅਤੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅਤੇ ਪੁਲਿਸ ਦੇ ਸਮੂਹ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਗਿਆ। ਇਸ ਲਈ ਉਹ ਧੰਨਵਾਦ ਕਰਦੇ ਹਨ, ਜਿਨ੍ਹਾਂ ਵੱਲੋਂ ਸਾਨੂੰ ਪੂਰੀ ਤਰ੍ਹਾਂ ਭਰੋਸਾ ਦਿੱਤਾ ਗਿਆ ਸੀ ਕਿ ਹਰ ਹਾਲਤ ਵਿੱਚ ਚੋਰ ਫੜ ਲਏ ਜਾਣਗੇ। ਸਾਡੀ ਕਮੇਟੀ ਵੱਲੋਂ ਹੀ ਪੁਲਿਸ ਨੂੰ ਪੂਰਾ ਸਹਿਯੋਗ ਦਿੱਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਹਲਕਾ ਵਿਧਾਇਕ ਤਰੁਨਪ੍ਰੀਤ ਸਿੰਘ ਸੌਂਦ ਅਤੇ ਮੰਦਰ ਸਮਿਤੀ ਦੇ ਅਹੁਦੇਦਾਰਾਂ ਨੇ ਸਮੂਹ ਖੰਨਾ ਵਾਸੀਆਂ, ਖੰਨਾ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਆਗੂਆਂ, ਧਾਰਮਿਕ ਸੰਸਥਾਵਾਂ, ਰਾਜਨੀਤਿਕ ਆਗੂਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਅੱਜ ਉਹਨਾਂ ਸਾਰਿਆਂ ਦੇ ਸਹਿਯੋਗ ਸਦਕਾ ਆਲ ਇੰਡੀਆ ਦਾ ਬਹੁਤ ਵੱਡਾ ਚੋਰਾਂ ਦਾ ਗਰੋਹ ਫੜ ਹੋ ਗਿਆ ਅਤੇ ਖੰਨਾ ਪੁਲਿਸ ਨੂੰ ਕਾਮਯਾਬੀ ਮਿਲੀ।
ਵੀ ਸ਼ਿਵਪੁਰੀ ਮੰਦਰ ਜਿਹੜੀ ਪੰਦਰਾਂ ਅਗਸਤ ਨੂੰ ਬਹੁਤ ਮੰਦਭਾਗੀ ਘਟਨਾ ਘਟੀ ਸੀ, ਜਿਹਦੇ ਵਿੱਚ ਚੋਰਾਂ ਨੇ ਔਰ ਚੋਰੀ ਵੀ ਕੀਤੀ ਤੇ ਭਗਵਾਨ ਭੋਲੇਨਾਥ ਦਾ ਜਿਹੜਾ ਸ਼ਿਵਲਿੰਗ ਸੀ ਉਹ ਵੀ ਤੋੜ ਕੇ ਸਾਡੇ ਮਨ ਨੂੰ ਜੋ ਆਹਤ ਕੀ ਦਿੱਤਾ ਸੀਗਾ, ਉਹਨਾਂ ਨੇ ਸਾਡੇ ਸਾਰੇ ਭਗਤਾਂ ਦਾ ਜਿਹੜਾ ਮਨ ਆਹਤ ਕਰ ਦਿੱਤਾ ਸੀ। ਤਾਂ ਉਦੋਂ ਅਸੀਂ ਬਹੁਤ ਹੀ ਦਰਦਨਾਕ ਘਟਨਾ ਨੂੰ ਦੇਖ ਕੇ ਬਹੁਤ ਹੀ ਆਹਤ ਹੋਏ ਤੇ ਦੇਖ ਕੇ ਅਸੀਂ ਫਿਰ ਅ, ਪੁਲਿਸ ਪ੍ਰਸ਼ਾਸਨ ਦੀ ਮਦਦ ਲਿੱਤੀ। ਤਾਂ ਜਦੋਂ ਅੱਜ ਸਾਨੂੰ ਪਤਾ ਲੱਗਿਆ ਵੀ ਚੋਰ ਪਕੜੇ ਗਏ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਵੀ ਚਲੋ ਜਿਹੜੇ ਦੋਸ਼ੀ ਨੇ ਉਹ ਪਕੜੇ ਗਏ ਨੇ ਤੇ ਉਹਨਾਂ ਨੂੰ ਬ- ਪੁਲ- ਪੁਲਿਸ ਪ੍ਰਸ਼ਾਸਨ ਬਣਦੀ ਸਜ਼ਾ ਵੀ ਦਿਲਾਊਗਾ ਤੇ ਸਾਡਾ ਸਮਾਨ ਜਿਹੜਾ ਚੋਰੀ ਹੋਇਆ ਉਹ ਵੀ ਬਰਾਮਦ ਹੋਏਗਾ ਤੇ ਲੋਕਾਂ ਨੂੰ ਵੀ ਰਾਹਤ ਮਿਲੇਗੀ ਕਿ ਜਿਹੜੇ ਇੱਥੇ ਸ਼ਿਵਲਿੰਗ ਉਹਨਾਂ ਨੇ ਤੋੜਿਆ, ਉਹ ਬੇਅਦਬੀ ਜਿਹੜੀ ਕੀਤੀ ਹੈ, ਉਹਨਾਂ ਨੂੰ ਬਣਦੀ ਸਜ਼ਾ ਮਿਲੇਗੀ। ਇਸ ਲਈ ਅਸੀਂ ਬਹੁਤ ਧੰਨਵਾਦ ਕਰਨ ਲਈ ਇੱਥੇ ਇਕੱਠੇ ਹੋਏ ਹਾਂ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ। ਪੁਲਿਸ ਪ੍ਰਸ਼ਾਸਨ ਨੇ ਇੰਨਾ ਸਾਨੂੰ ਸਹਿਯੋਗ ਦਿੱਤਾ ਵੀ ਇੱਥੇ ਸਾਰੇ ਤਰ੍ਹਾਂ ਦੇ ਜਿਹੜੇ ਅਫਸਰ ਸੀ ਉਹ ਪਹੁੰਚੇ ਔਰ ਉਹਨਾਂ ਨੇ ਆਪਣੇ ਪ੍ਰਸ਼ਾਸਨ ਦੇ ਪੁਲਿਸ ਦੇ ਬੰਦੇ ਹਰ ਵੇਲੇ ਕੈਮਰਿਆਂ ਤੇ ਸਾਡੇ ਮੰਦਿਰ 'ਚ ਲਗਾ ਕੇ ਰੱਖੇ। ਚੌਵੀ ਘੰਟੇ ਦਿਨ ਰਾਤ ਕਰਕੇ ਉਹਨਾਂ ਨੇ, ਪੁਲਿਸ ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਔਰ ਸਾਰੇ ਖੰਨੇ ਦੇ ਵਿੱਚ ਜਿੰਨੇ ਵੀ ਉਹਨਾਂ ਨੂੰ ਲੱਗਦਾ ਸੀ, ਜਿੱਥੇ ਵੀ ਉਹਨਾਂ ਨੂੰ ਲੱਗਿਆ ਵੀ ਕੈਮਰੇ ਖੰਗਾਲੇ ਚਾਹੀਦੇ ਨੇ, ਉਹ ਸਾਰੇ ਕੈਮਰੇ ਉਹਨਾਂ ਨੇ ਖੰਗਾਲੇ। ਔਰ ਸਾਡੀ ਵੀ ਅਸੀਂ ਕੋਆਪਰੇਸ਼ਨ ਉਹਨਾਂ ਨੂੰ ਬਹੁਤ ਦਿੱਤੀ ਕਮੇਟੀ ਨੇ ਸਾਡੀ ਨੇ, ਤੇ ਤਾਂ ਕਿ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਸਕੇ। ਤਾਂ ਕਿਉਂਕਿ ਸਭ ਨੇ ਪ੍ਰੈਸ਼ਰ ਬਣਾਇਆ ਜੀ। ਦੇਖੋ, ਸਰਕਾਰ ਪੁਲਿਸ ਪ੍ਰਸ਼ਾਸਨ ਨੇ ਦੇਖੋ ਪਹਿਲੇ ਦਿਨ ਤੋਂ ਸਾਨੂੰ ਸਹਿਯੋਗ ਕਰਨਾ ਸ਼ੁਰੂ ਕਰਤਾ, ਪਰ ਸ- ਜੇ ਸਾਨੂੰ ਸਹਿਯੋਗ ਮਿਲਿਆ ਤਾਂ ਮਿਲਿਆ ਤਾਂ ਉਹਨਾਂ ਦੀ ਸਭ ਦੀ ਇੱਕ ਸੰਗਠਨ ਨਾਲ ਹੀ ਹੈ ਜੀ। ਜੇ ਸਭ ਨੇ ਇੱਕ ਆਪਣਾ ਪ੍ਰੈਸ਼ਰ ਬਣਾਇਆ ਸਾਰੇ ਰਾਜਨੀਤਿਕ ਦਲਾਂ ਦਲਾਂ ਨੇ, ਮੈਂ ਮੈਂ ਸਭ ਦੇ ਹੀ, ਬਾਕੀ ਜਿੰਨੇ ਵੀ ਦਲ ਸਾਡੇ ਕੋਲ ਆਏ ਨੇ, ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਕਿਸੇ ਗੱਲ ਦੀ ਕਮੀ ਰਹੀ ਹੈ। ਜਾਂ ਬੀਜੇਪੀ ਵਾਲੇ ਨੇ ਜਾਂ ਕਾਂਗਰਸ ਵਾਲੇ ਨੇ ਜਾਂ ਅਕਾਲੀ ਦਲ ਵਾਲੇ ਨੇ, ਕੋਈ ਦਲ ਨੇ ਸਾਡਾ, ਸ਼ਿਵ ਸੈਨਾ ਵਾਲੇ ਨੇ, ਕੋਈ ਕਿਸੇ ਗੱਲ ਦਲ ਨੇ ਕਮੀ ਨਹੀਂ ਛੱਡੀ ਜੀ। ਪੂਰਾ ਸਹਿਯੋਗ ਦਿੱਤਾ ਔਰ ਵਿਦ- ਇਹ ਸਾਰੀਆਂ ਗੱਲਾਂ ਤੋਂ ਉੱਤੇ ਉੱਠ ਕੇ, ਸਾਰੇ ਸਾਰੀਆਂ ਜਲ- ਦਲਾਂ ਤੋਂ ਉੱਠੇ ਉੱਠ ਕੇ, ਪੋਲੀਟਿਕ ਪਾਰਟੀ ਤੋਂ ਉੱਠੇ ਉੱਪਰ ਉੱਠ ਕੇ ਸਭ ਨੇ ਇੱਕ ਨੂੰ ਇਹ ਸਮਝਿਆ ਵੀ ਸਾਡੇ ਭੋਲੇਨਾਥ ਦੇ ਉੱਤੇ ਪ੍ਰਹਾਰ ਹੋਇਆ, ਅਸੀਂ ਇਹ ਸਹਿਣ ਨਹੀਂ ਕਰ ਸਕਦੇ, ਅਸੀਂ ਇਹ ਮਤਲਬ ਇਹ ਕੰਮ ਅਸੀਂ ਕਰਨਾ ਹੀ ਕਰਨਾ।
ਅੱਜ ਦੀ ਇਸ ਪ੍ਰੈਸ ਕਾਨਫਰੰਸ ਬੜੇ ਇੱਕ ਅਹਿਮ ਮੁੱਦੇ ਤੇ ਬੁਲਾਈ ਗਈ ਹੈ ਔਰ ਮੰਦਰ ਕਮੇਟੀ ਦਾ ਵੀ ਮੈਂ ਉਰੋਂ ਧੰਨਵਾਦ ਕਰਦਾ ਕਿ ਮੰਦਰ ਕਮੇਟੀ ਨੇ, ਮੰਦਰ ਕਮੇਟੀ ਦੇ ਸਦੱਸਿਆਂ ਨੇ, ਸਾਰਿਆਂ ਨੇ ਬੜਾ ਵੱਡੇ ਲੈਵਲ ਤੇ ਕੋਆਪਰੇਟ ਕੀਤਾ। ਟਾਈਮ ਟਾਈਮ ਸਿਰ ਉਹ ਮਤਲਬ ਕਿ ਇਸ ਮੈਟਰ ਨੂੰ ਹੈਂਡਲ ਕਰਦੇ ਰਹੇ ਔਰ ਇੱਕ ਸ਼ਾਂਤਮਈ ਵਾਤਾਵਰਨ ਬਣਾ ਕੇ ਰੱਖਣ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੁਛ ਜਿਹੜੇ ਸ਼ਰਾਰਤੀ ਐਲੀਮੈਂਟ ਜਿਹੜੇ ਕਿ ਇਸ ਨੂੰ ਕਦੇ ਤਾਂ ਕੋਈ ਧਾਰਮਿਕ ਰੰਗਤ ਦੇਣ ਨੂੰ ਫਿਰਦੇ ਸੀ, ਕਦੇ ਉਹ ਇਸ ਨੂੰ ਚਾਹੁੰਦੇ ਸੀ ਵੀ ਕਿਸੇ ਤਰੀਕੇ ਨਾਲ ਇਹਦੀ ਆੜ ਲੈ ਕੇ ਪੰਜਾਬ ਦੇ ਵਿੱਚ ਕੋਈ ਜਾਣੀ ਕਿ ਅਸੀਂ ਗਲਤ ਫਿਰਕਾ ਪ੍ਰਸਤੀ ਦਾ ਮੈਸੇਜ ਫੈਲਾ ਸਕੀਏ। ਸੋ ਐਸੇ ਜਿੰਨੇ ਵੀ ਬੈਡ ਐਲੀਮੈਂਟਸ ਸੀ, ਗੁੰਡਾ ਐਲੀਮੈਂਟਸ ਸੀ, ਉਹਨਾਂ ਨੇ ਇਹ ਬੈਡ ਐਲੀਮੈਂਟਸ ਨੂੰ ਸਾਰਿਆਂ ਨੂੰ ਇਸ ਇਸ ਸਾਰੇ ਕੇਸ ਤੋਂ ਦੂਰ ਰੱਖਿਆ। ਸੋ ਇਸ ਕਰਕੇ ਮੰਦਰ ਕਮੇਟੀ ਦਾ ਵੀ ਤਹਿ ਦਿਲ ਤੋਂ ਧੰਨਵਾਦ ਔਰ ਮੈਂ ਉਚੇਚੇ ਤੌਰ ਤੇ ਮੀਡੀਆ ਦਾ ਵੀ ਧੰਨਵਾਦ ਕਰਦਾ, ਕਿਉਂਕਿ ਤੁਸੀਂ ਮੀਡੀਆ ਦੇ ਹੱਥ 'ਚ ਬਹੁਤ ਵੱਡੀ ਤਾਕਤ ਹੁੰਦੀ ਹੈ। ਮੀਡੀਆ ਕਰਮੀਆਂ ਨੇ, ਮੀਡੀਆ ਵਾਸੀਆਂ ਨੇ, ਸਾਡਿਆਂ ਨੇ ਬਹੁਤ ਵੱਡੀ ਇੱਕ ਇਸ ਦੀ ਜੋ ਕਵਰੇਜ ਕੀਤੀ, ਇੱਕ ਐਨੀ ਸ਼ਾਨਦਾਰ ਲਾਜਵਾਬ ਕਵਰੇਜ ਕੀਤੀ ਸੀ, ਕਿਉਂਕਿ ਕਿਸੇ ਵੀ ਕਿਸਮ ਦੀ ਇਹਨੂੰ ਤੂਲ ਦਿੱਤੀ ਜਾ ਸਕਦੀ ਸੀ, ਪਰ ਉਹ ਇਹ ਗੱਲ ਨੂੰ ਸਮਝਦੇ ਸੀ। ਕਿਤੇ ਨਾ ਕਿਤੇ ਨਾ ਮੀਡੀਆ ਨੂੰ ਵੀ ਔਰ ਸਾਰੇ ਸਮਾਜ ਨੂੰ ਵੀ ਇਹ ਗੱਲ ਪਤਾ ਲੱਗ ਰਹੀ ਸੀ ਕਿ ਇਹ ਜਿਹੜਾ ਮੈਟਰ ਹੈ ਇਹਦੇ ਵਿੱਚ ਕਿਸੇ ਦਾ, ਇਹਦੇ 'ਚ ਕਿਸੇ ਇੱਕ ਕਿਸੇ ਸਮੁਦਾਇ ਦੀ ਜਾਂ ਕਿਸੇ ਇੱਕ ਕਿਸੇ ਬੰਦੇ ਦੀ ਇਹ 'ਚ ਬੈਡ ਇੰਟੈਂਸ਼ਨ ਹੋ ਹੀ ਨਹੀਂ ਸਕਦੀ, ਕਿਉਂਕਿ ਭਗਵਾਨ ਸ਼ਿਵ, ਸ਼ਿਵ ਭੋਲੇਨਾਥ ਉਹ ਸਾਰਿਆਂ ਦੇ ਸਾਂਝੇ ਨੇ, ਸਾਰੇ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਨੇ, ਸਿਰ ਝੁਕਾਉਂਦੇ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ। ਸੋ ਜਿਹੜਾ ਚੋਰ ਹੁੰਦਾ ਚੋਰ ਕੋਈ ਵੀ ਹੋਵੇ, ਚੋਰ ਦਾ ਕੋਈ ਧਰਮ ਨਹੀਂ ਹੁੰਦਾ, ਚੋਰ ਦਾ ਕੋਈ ਮਜ਼ਹਬ ਨਹੀਂ ਹੁੰਦਾ, ਚੋਰ ਦਾ ਮੋਟਿਵ ਸਿਰਫ ਇੱਕ ਹੁੰਦਾ, ਚੋਰੀ ਕਰਨਾ। ਔਰ ਤੁਸੀਂ ਦੇਖਿਆ ਹੋਣਾ ਅੱਜ ਸਵੇਰੇ ਐਸਐਸਪੀ ਮੈਡਮ ਦੀ ਕਾਨਫਰੰਸ, ਪ੍ਰੈਸ ਕਾਨਫਰੰਸ ਤੋਂ ਬਾਅਦ ਕਿ ਜਿਹੜੇ ਉਹ ਦੋਸ਼ੀ ਨੇ, ਉਹ ਦੋਸ਼ੀਆਂ ਦੀ ਵੀ ਤੁਸੀਂ ਅੱਜ ਸਵੇਰੇ ਕਵਰੇਜ ਕਰਕੇ ਆਏ ਹੋ। ਇਹ ਜਿਹੜੇ ਚਾਰ ਦੋਸ਼ੀ ਫੜੇ ਗਏ ਨੇ, ਇਹ ਇਹਨਾਂ ਦੇ ਜਿਹੜੇ ਮਨਸੂਬੇ ਸੀ, ਜਿਨ੍ਹਾਂ ਚੋਂ ਦੋ ਪੰਜਾਬ ਚੋਂ ਫੜੇ ਗਏ ਨੇ ਤੇ ਦੋ ਬਾਹਰਲੀਆਂ ਸਟੇਟਾਂ ਤੋਂ ਸੀ। ਮੈਂ ਮੇਰੀ ਇੱਕ ਮੰਨਣਾ ਉਰੇ ਸੋਚ ਇੱਕ ਹੋਰ ਵੀ ਹੈ, ਭਗਵਾਨ ਸ਼ਿਵ ਦੀ ਲੀਲਾ ਕਹੋ ਇਹਨੂੰ, ਅਪਰੰਪਾਰ ਲੀਲਾ ਕਹੋ ਭਗਵਾਨ ਸ਼ਿਵ ਦੀ। ਇਹ ਭਗਵਾਨ ਸ਼ਿਵ ਨੇ ਇਹ ਇਹਨਾਂ ਨੇ ਇਹ ਦੇਖੋ ਕਿੱਡਾ ਵੱਡਾ ਇੱਕ ਇੱਕ ਵੱਡਾ ਕਾਂਡ ਹੋਣ ਤੋਂ ਬਚ ਗਿਆ ਕਿ ਇਹਨਾਂ ਦਾ ਅਗਲਾ ਮਨਸੂਬਾ ਸੀ ਕਿ ਭਾਰਤ ਦੇ ਸਾਊਥ ਇਲਾਕੇ ਦੇ ਵਿੱਚ ਜਾ ਕੇ ਜਿਹੜੇ ਆਪਣੇ ਕੋਈ ਪ੍ਰਾਚੀਨ ਇਤਿਹਾਸਕ ਮੰਦਰ ਸੀ, ਇਹਨਾਂ ਨੇ ਉੱਥੇ ਬਹੁਤ ਵੱਡਾ ਇੱਕ ਗੈਂਗ ਬਣਾ ਕੇ ਇੱਕ ਵੱਡੇ ਲੈਵਲ ਦੀ ਕਿਸੇ ਲੁੱਟ ਖੋਹ ਨੂੰ ਅੰਜਾਮ ਦੇਣਾ ਸੀ। ਸੋ ਕਿਤੇ ਨਾ ਕਿਤੇ ਸ਼ਕਤੀਆਂ ਦੇਖੋ ਕਿੱਡੀਆਂ ਵੱਡੀਆਂ ਮੌਜੂਦ ਨੇ ਕਿ ਭਗਵਾਨ ਸ਼ਿਵ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਸਾਰੀ ਘਟਨਾ ਇੱਕ ਤਰ੍ਹਾਂ ਨਾਲ ਆਪਣੇ ਉੱਤੇ ਹੰਢਾਉਂਦੇ ਹੋਏ, ਆਪਣੇ ਉੱਤੇ ਲੈਂਦੇ ਹੋਏ, ਇਹ ਜਿਹੜੀ ਕੇਸ ਸੀਗਾ, ਇਹ ਕੁਦਰਤੀ ਗੱਲ ਕਿ ਖੰਨਾ ਪੁਲਿਸ ਦੇ, ਖੰਨਾ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਆ ਗਿਆ। ਔਰ ਮੈਂ ਉਰੇ ਸ਼ਾਬਾਸ਼ ਦਿੰਦਾ ਪੁਲਿਸ ਅਧਿਕਾਰੀਆਂ ਨੂੰ, ਚਾਹੇ ਉਹ ਡੀਜੀਪੀ ਗੌਰਵ ਯਾਦਵ ਜੀ ਦੀ ਕਮਾਂਡ ਦੇ ਵਿੱਚ ਪੂਰੀ ਪੁਲਿਸ ਫੋਰਸ ਨੇ ਕੰਮ ਕੀਤਾ ਹੋਵੇ ਤੇ ਚਾਹੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਹੋਣ, ਚਾਹੇ ਐਸਐਸਪੀ ਅਸ਼ਵਨੀ ਗੋਟਿਆਲ ਜੀ ਹੋਣ, ਚਾਹੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਜੀ ਹੋਣ, ਡੀਐਸਪੀ ਅੰਮ੍ਰਿਤਪਾਲ ਸਿੰਘ ਜੀ ਹੋਣ, ਨਾਲ ਸੀਆਈਏ ਦੇ ਸਟਾਫ ਅਮਨ ਜੀ ਹੋਣ, ਜਿਹੜੀਆਂ ਟੀਮਾਂ ਬਾਹਰੋਂ ਵੀ ਆਈਆਂ, ਮੈਂ ਸਾਰਿਆਂ ਦੀ ਉਰੇ ਇਸ ਗੱਲ ਤੇ ਸਰਾਹਨਾ ਕਰਦਾ ਕਿ ਜਿਨ੍ਹਾਂ ਨੇ ਉਸ ਦਿਨ ਤੋਂ ਬਾਅਦ ਇੱਕ ਦਿਨ ਵੀ, ਇੱਕ ਘੰਟਾ ਵੀ ਕਿਤੇ ਅਵੇਸਲੇ ਨਹੀਂ ਜਾਣ ਦਿੱਤਾ, ਕਿਤੇ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਔਰ ਇਹ ਐਡਾ ਵੱਡਾ ਜੋ ਅੰਤਰਰਾਜੀ ਗੈਂਗ ਸੀ, ਇਹ ਇੰਟਰਸਟੇਟ ਗੈਂਗ, ਇਹਨੂੰ ਉਹਨਾਂ ਨੇ ਬੇਨਕਾਬ ਕੀਤਾ, ਬੇਕਾਬੂ ਕੀਤਾ। ਔਰ ਇਹ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਕਿ ਜਿਹੜਾ ਇਹ ਚਾਹੇ ਚਾਂਦੀ ਚੋਰੀ ਕਰਦੇ ਸੀ, ਚਾਹੇ ਸੋਨਾ ਚੋਰੀ ਕਰਦੇ ਸੀ, ਚਾਹੇ ਗੁਰਦੁਆਰਿਆਂ ਚੋਂ, ਮੰਦਰਾਂ ਚੋਂ ਜੋ ਚੋਰੀ ਕਰਦੇ ਸੀ, ਇਹ ਇਹ ਸਾਰੇ ਦਾ ਸਾਰਾ ਜੋ ਮਟੀਰੀਅਲ ਜਾ ਕੇ ਲਖਨਊ ਦੇ ਇੱਕ ਸੁਨਿਆਰੇ ਕੋਲ ਵੇਚਦੇ ਸੀ, ਉਹਦੇ ਖਾਤੇ ਤੱਕ ਫਰੀਜ਼ ਕਰ ਦਿੱਤੇ ਗਏ, ਉਹਨੂੰ ਅਰੈਸਟ ਤੱਕ ਕਰ ਲਿੱਤਾ ਗਿਆ ਔਰ ਉੱਥੋਂ ਜਿੰਨੀ ਮਤਲਬ ਕਿ ਰਿਕਵਰੀ ਹੋ ਸਕੀ ਚਾਂਦੀ ਦੀ ਰਿਕਵਰੀ ਕਰ ਲਿੱਤੀ ਗਈ ਹੈ। ਔਰ ਇੱਕ ਬਹੁਤ ਵੱਡਾ ਨੈਕਸਸ ਸੀ ਜੋ ਇਹ ਕਰੈਕ ਹੋਇਆ। ਔਰ ਇਸ ਗੱਲ ਦਾ ਮੈਂ ਫੇਰ ਤੋਂ ਇੱਕ ਵਾਰ ਕਹੂੰਗਾ ਵੀ ਇਹ ਜਿਹੜਾ ਸ਼੍ਰੈਅ ਇਹ ਖੰਨਾ ਪੁਲਿਸ ਨੂੰ, ਸਾਡੀ ਪੁਲਿਸ ਨੂੰ ਮਿਲਣਾ ਸੀ। ਸੋ ਇਹ ਵੀ ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ ਹੈ ਜੋ ਇਹ ਸੇਵਾ ਦਾ ਮੌਕਾ, ਮੈਂ ਕਹੂੰਗਾ ਸੇਵਾ ਇੱਕ ਸੇਵਾ ਸੀ, ਕਿਉਂਕਿ ਭਗਵਾਨ ਦੇ ਮੰਦਰਾਂ 'ਚ ਚੋਰੀਆਂ ਕਰਨੀਆਂ ਪਾਪ ਕਮਾਉਣੇ, ਗੁਰਦੁਆਰਿਆਂ 'ਚ ਚੋਰੀਆਂ ਕਰਨੀਆਂ ਪਾਪ ਕਮਾਉਣੇ, ਔਰ ਉਹਨਾਂ ਅਨਸਰਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਣਾ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਸੋ ਜੋ ਇਹ ਸੇਵਾ ਹੈ, ਇਹ ਸਾਡੇ ਖੰਨਾ ਪੁਲਿਸ ਦੇ ਹੱਥ ਦੇ ਵਿੱਚ ਆਈ। ਸੋ ਮੈਂ ਇਸ ਗੱਲ ਲਈ ਇੱਕ ਵਾਰ ਤੋਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ। ਪਰ ਇੱਕ ਸੁਨੇਹਾ ਜਿਹੜਾ ਕਿ ਬੜਾ ਇੰਪੋਰਟੈਂਟ ਸੁਨੇਹਾ ਮੈਂ ਪ੍ਰੈਸ ਦੇ ਮਾਧਿਅਮ ਨਾਲ ਦੇਣਾ ਚਾਹੁੰਦਾ ਆਪਣੇ ਖੰਨੇ ਵਾਸੀਆਂ ਨੂੰ ਕਿ ਜਿਸ ਦਿਨ ਪੰਦਰਾਂ ਅਗਸਤ ਨੂੰ ਇਹ ਬਹੁਤ ਵੱਡਾ ਇੱਕ ਪਾਪ ਹੋਇਆ ਸੀ, ਕਾਂਡ ਹੋਇਆ ਸੀ, ਠੀਕ ਆ, ਉਸ ਦਿਨ ਸਾਡੇ ਸਾਰਿਆਂ ਦੀ ਭਾਵਨਾ ਬੜੀ ਆਹਤ ਸੀ, ਸਾਡੇ ਭਾਵਨਾ ਨੂੰ ਚੋਟ ਪਹੁੰਚੀ ਹੋਈ ਸੀ। ਪਰ ਮੈਂ ਉਸ ਦਿਨ ਇੱਕ ਚੀਜ਼ ਦੇਖਿਆ, ਜਿਹੜਾ ਜੀਟੀ ਰੋਡ ਦੇ ਉੱਤੇ ਧਰਨਾ ਲੱਗਿਆ, ਉਸ ਧਰਨੇ ਦੇ ਵਿੱਚ ਕਈ ਕਿਸਮ ਦੇ ਜਾਣੀ ਕਿ ਬਿਆਨਬਾਜ਼ੀਆਂ ਮੈਂ ਦੇਖੀਆਂ ਔਰ ਜਿਹੜੀ ਬੜੇ ਥੱਲੜੇ ਪੱਧਰ ਦੀ ਬਿਆਨਬਾਜ਼ੀ ਮੈਂ ਕੁਛ ਉਰੇ ਲੋਕਲ ਲੀਡਰਾਂ ਦੀ ਦੇਖੀ, ਉਹ ਬੜੀ ਨਿਹਾਇਤ ਹੀ ਨਿੰਦਣਯੋਗ ਬਿਆਨਬਾਜ਼ੀ ਹੈ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਕਿਸੇ ਕਿਸਮ ਨਾਲ ਇਹਨੂੰ ਚਾਹੇ ਤਾਂ ਫਿਰਕਾ ਪ੍ਰਸਤੀ ਦਾ ਰੰਗ ਦਿੱਤਾ ਜਾਵੇ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਉਰੇ ਲੋਕਲ ਜਨਤਾ ਨੂੰ ਭੜਕਾ ਕੇ ਇਹਨਾਂ ਨੂੰ ਇਸ ਤਰੀਕੇ ਨਾਲ ਮਤਲਬ ਕਿ ਇਹਨਾਂ ਦੀਆਂ ਭਾਵਨਾਵਾਂ ਨੂੰ ਹੋਰ ਐਕਸਪਲੋਇਟ ਕੀਤਾ ਜਾਵੇ ਤਾਂ ਜੋ ਕਿਸੇ ਤਰੀਕੇ ਦੇ ਨਾਲ ਇਸ ਇਹਨੂੰ ਕੋਈ ਰੰਗਤ ਨਵੀਂ ਦੇ ਕੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਭੰਗ ਕੀਤਾ ਜਾਵੇ। ਮੈਂ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਤੁਸੀਂ ਆਪਣੀਆਂ ਐਸੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਕੀ ਹੁੰਦਾ ਹੈ ਕਿ ਇੱਕ ਛੋਟੀ ਜਿਹੀ ਜਾਣੀ ਕਿ ਇੱਕ ਗੱਲ ਨੂੰ ਤੁਸੀਂ ਮਤਲਬ ਕਿ ਕੀ ਸੀਗਾ ਕਿ ਆਉਣ ਵਾਲੇ ਸਮੇਂ 'ਚ ਉਰੇ ਲੋਕਲ ਇੱਕ ਇਲੈਕਸ਼ਨ ਸੀ, ਇਲੈਕਸ਼ਨ ਨੂੰ ਜਿੱਤਣ ਲਈ ਕਈ ਤਾਂ ਆਪਣੇ ਧੀਆਂ ਪੁੱਤਾਂ ਨੂੰ ਜਿਤਾਉਣ ਲਈ ਮੈਂ ਦੇਖਿਆ ਉਹਦੇ ਵਿੱਚ ਉਹ ਜਾਣੀ ਕਿ ਉਹਨਾਂ ਨੇ ਅਲਫਾਜ਼ ਥੱਲੜੇ ਪੱਧਰ ਦੇ ਵਰਤੇ ਕਿ ਜਿਹੜੇ ਇੱਕ ਚੰਗੇ ਸਿਆਸੀ ਲੀਡਰ ਨੂੰ ਸ਼ੋਭਾ ਨਹੀਂ ਦਿੰਦੇ। ਸੋ ਇਸ ਕਰਕੇ ਆਹੀ ਜਿਹੇ ਜਿਹੜੇ ਬੈਡ ਐਲੀਮੈਂਟ ਨੇ, ਜਿਹੜੇ ਸਮਾਜ ਦੇ ਵਿੱਚ ਆਹੀ ਜਿਹੇ ਐਲੀਮੈਂਟ ਜਿਹੜੇ ਆਪਸੀ ਭਾਈਚਾਰਕ ਸਾਂਝਾਂ ਨੂੰ ਨੁਕਸਾਨ ਪਹੁੰਚਾਉਣ ਦਾ ਚਾਹੁੰਦੇ ਹੋਣ, ਜਿਹੜੇ ਜਿਹੜੇ ਮੌਕਾ ਹੀ ਭਾਲਦੇ ਹੋਣ ਕਿ ਸਾਨੂੰ ਕੋਈ ਵੀ ਮੌਕਾ ਮਿਲੇ ਅਤੇ ਅਸੀਂ ਇਹਨੂੰ ਕਿਸੇ ਕਿਸਮ ਦਾ ਮਤਲਬ ਕਿ ਕੋਈ ਵੀ ਰੰਗਤ ਦੇ ਕੇ ਸਮਾਜ ਦੇ ਵਿੱਚ ਮਾਹੌਲ ਖਰਾਬ ਕਰ ਸਕੀਏ, ਇਹਨਾਂ ਤੋਂ ਸੁਚੇਤ ਰਹੋ, ਇਹਨਾਂ ਤੋਂ ਬਚਾਅ ਕਰਕੇ ਰਹੋ। ਇਹ ਇਹ ਬੜਾ ਅਮਨ ਸ਼ਾਂਤੀ ਵਾਲਾ ਸਾਡਾ ਸ਼ਹਿਰ ਹੈ, ਸਾਡਾ ਅਮਨ ਸ਼ਾਂਤੀ ਵਾਲਾ ਸੂਬਾ ਪੰਜਾਬ ਹੈ। ਸੋ ਮੈਂ ਇੱਕ ਵਾਰ ਤੋਂ ਫੇਰ ਸਾਡੇ ਖੰਨਾ ਵਾਸੀਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ। ਮੈਂ ਵਧਾਈ ਨਹੀਂ ਦਊਂਗਾ, ਕਿਉਂਕਿ ਵਧਾਈ ਇਸ ਲਈ ਨਹੀਂ ਮੈਂ ਦਊਂਗਾ, ਚਾਹੇ ਬੰਦੇ ਫੜੇ ਗਏ, ਮੈਂ ਵਧਾਈ ਇਸ ਲਈ ਨਹੀਂ ਦਊਂਗਾ ਕਿਉਂਕਿ ਉਹਨਾਂ ਨੇ ਪਾਪ ਕੀਤਾ। ਸੋ ਪਾਪੀ ਨੂੰ ਫੜਿਆ ਜਾਣਾ ਇਹ ਕੋਈ ਵਧਾਈ ਦੀ ਗੱਲ ਨਹੀਂ। ਪਰ ਮੈਂ ਹਾਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਸ ਗੱਲ ਦੇ ਉੱਤੇ ਮਤਲਬ ਕਿ ਸਾਡੇ ਦਿਲ ਨੂੰ ਇੱਕ ਸਾਂਤਵਨਾ ਜ਼ਰੂਰ ਮਿਲੀ ਹੈ, ਸਾਡੇ ਦਿਲ ਨੂੰ ਇੱਕ ਠਰਮਾ ਜ਼ਰੂਰ ਮਿਲਿਆ ਕਿ ਐਸੇ ਪਾਪੀ ਜਿਨ੍ਹਾਂ ਨੇ ਪਾਪ ਕਮਾਇਆ, ਅੱਜ ਉਹ ਆਪਣੀ ਸਜ਼ਾ ਭੋਗਣ ਲਈ ਬੜੀਆਂ ਸੰਗੀਨ ਧਾਰਾਵਾਂ ਦੇ ਅਧੀਨ ਅੱਜ ਉਹ ਪੁਲਿਸ ਦੇ ਕਸਟਡੀ 'ਚ ਨੇ ਔਰ ਬਹੁਤ ਜਲਦੀ ਉਹ ਸਲਾਖਾਂ ਦੇ ਪਿੱਛੇ ਹੋਣਗੇ, ਜੇਲ੍ਹ 'ਚ ਹੋਣਗੇ। ਧੰਨਵਾਦ ਜੀ।